7 ਕਿੱਲੋ ਦੁੱਧ।
7 ਲੀਟਰ ਦੁੱਧ ਬਾਈ।
ਤੇ ਮੁੱਲ ਇਹਦਾ ਆਪਾਂ ਕੀਤਾ ਏ 15000 ਦੀ।
15000 ਰੁਪਏ ਬਾਈ। ਬਾਈ 15000 ਰੁਪਏ ਦੇਣੀ ਤੇ ਏਡੀ ਵੱਛੀ ਕੋਈ 15000 ਰੁਪਏ ਦਿੰਦਾ ਨਹੀਂਗਾ ਬਿਨਾਂ ਦੁੱਧ ਵਾਲੀ ਵੀ। ਅਗਲਾ 30 35000 ਰੁਪਏ ਮੰਗਦਾ ਤੇ ਆਪਾਂ ਹਾਂ ਨਵਾਂ ਹਾਣ ਪਹਿਲਣ ਵੱਛੀ ਯਾਰ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਬਾਈ।
ਬਿਲਕੁਲ ਚਾਹੀਦਾ ਮਤਲਬ ਨਵਾਂ ਹਾਣ ਆ ਕੋਈ
ਬਾਕੀ ਅੰਗ ਸਹੀ ਆ, ਕੋਈ ਆਏਂ ਕੋਈ ਹੁੱਡਾ ਬੈਠਾ ਹੋਊ ਜਾਂ ਕੋਈ ਹੋਰ ਕੇ ਥਣ 'ਚ ਕੋਈ ਨੌਕਸ ਹੋਊ ਜਾਂ ਕੋਈ ਹੋਰ ਗਿੱਟਾ ਵਿੰਗਾ।
ਦੁੱਧ ਬਾਈ।
15 ਕਿੱਲੋ ਦੁੱਧ ਬਈ ਡੱਬੇ ਮਰਾ ਦਾਂਗੇ ਹਰਿੰਦਰ, ਕੋਈ ਬੰਦਾ ਆ ਜਾਵੇ ਚੋਣ ਬਈ ਆਪਣੇ ਕੋਲੇ ਪੱਕੀ ਸਾਈ ਕਰਕੇ।
15 ਕਿੱਲੋ ਦੁੱਧ ਤੇ ਕੀ ਮੁੱਲ ਚ ਦੇਵਾਂਗੇ ਬਾਈ?
ਹਾਂਜੀ ਬਾਈ, ਅੱਜ ਬਈ ਹਾਂ ਨਾ ਹੀ 45000 ਦੀ ਦੇਣੀ, ਆਪਣੇ ਪੈਸੇ ਵੀ ਹਰਿੰਦਰ ਪੂਰੇ ਕਰਦੀ ਤੈਨੂੰ, ਜਿਹੜੇ ਹਿਸਾਬ ਨਾਲ ਆਪ ਨਿੱਕੀ ਆ ਤੇ ਦੁੱਧ ਨੂੰ ਬਹੁਤ ਖਰੀ ਆ ਬਈ।
ਹਾਂ, ਊਂ ਲੱਖੇ ਕਿੰਨਾ ਦੁੱਧ ਚਵਾਵਾਂਗੇ ਹੁਣ ਜੇ ਕੋਈ ਚੋਣ ਆ ਜੇ ਬੰਦਾ ਆਪਣੇ ਕੋਲੇ?
ਹੁਣ ਬਈ 15 ਲੀਟਰ ਦੁੱਧ ਆਪਾਂ ਆਪਦੇ ਘਰ।
ਸਤਿ ਸ਼੍ਰੀ ਅਕਾਲ ਮਿੱਤਰੋ, ਸਵਾਗਤ ਕਰਦੇ ਹਾਂ ਆਪਣੇ ਚੈਨਲ ਦੇ ਨਾਲ ਜੁੜੇ ਹੋਏ ਸਾਰੇ ਦੋਸਤਾਂ ਮਿੱਤਰਾਂ ਦਾ। ਜਿਹੜੀ ਅੱਜ ਦੀ ਵੀਡੀਓ ਬਣਾਉਣ ਦੇ ਲਈ ਆਪਾਂ ਫਿਰ ਪਹੁੰਚਿਆ ਵੀਰੇ ਲੱਖੇ ਦੇ ਫਾਰਮ ਤੇ। ਬਾਈ ਦਾ ਪਿੰਡ ਹੈਗਾ ਇਹ ਕੋਟ ਕਰੋੜ ਖੁਰਦ, ਤਹਿਸੀਲ ਤਲਵੰਡੀ ਭਾਈ, ਜ਼ਿਲ੍ਹਾ ਫਿਰੋਜ਼ਪੁਰ। ਇਸ ਵੀਡੀਓ ਦੇ ਵਿੱਚ ਆਪਾਂ ਤੁਹਾਨੂੰ ਬਿਲਕੁਲ ਜਾਇਜ਼ ਜਿਹੇ ਰੇਟ ਦੀਆਂ ਜਿਹੜੀਆਂ ਦੋ ਗਾਵਾਂ ਕਵਰ ਕਰਕੇ ਦਿਖਾਵਾਂਗੇ ਤੇ ਸਾਰੀ ਜਾਣਕਾਰੀ ਲੈਣੀ ਆ ਕਿੰਨਾ ਕੁ ਦੁੱਧ ਤੇ ਕੀ ਰੇਟ ਰੂਟ ਆ। ਲੱਖੇ ਵੀਰੇ, ਸਭ ਤੋਂ ਪਹਿਲਾਂ ਸਵਾਗਤ ਆ ਤੁਹਾਡਾ ਆਪਣੇ ਚੈਨਲ ਦੇ ਉੱਪਰ।
ਬਹੁਤ ਬਹੁਤ ਸਾਥ ਹਰਿੰਦਰ ਬਾਈ ਤੁਹਾਡਾ ਵੀ।
ਤੇ ਲੱਖੇ ਬਾਈ, ਅੱਜ ਵਾਲੇ ਰੇਟ ਕਿਵੇਂ ਹੋਣਗੇ ਬਾਈ?
ਜਮਾਂ ਜਾਇਜ਼ ਆ ਬਾਈ, ਨਾਰਮਲ ਰੇਟ ਹੋਣਗੇ।
ਤੇ ਸਭ ਤੋਂ ਪਹਿਲਾਂ ਇੱਕ ਨੰਬਰ ਵਾਲੀ ਬਾਰੇ ਦੱਸ ਦੀ ਬਾਈ, ਜਿਹੜੀ ਸਕਰੀਨ ਦੇ ਉੱਪਰ ਦੇਖ ਰਹੇ ਆ ਹਨਾ, ਇਹਦੀ ਕਰਮ ਵਾਲੀ ਦੀ ਬਾਈ ਕੀ ਡਿਟੇਲ ਆ?
ਇਹ ਹਰਿੰਦਰ ਬਾਈ ਦੂਜਾ ਸੂਆ ਸੂਈ ਵੀ ਆ ਤੇ ਸੱਜਰ ਆ ਬਾਈ, ਜਮਾਂ ਇਹ 10 ਦਿਨਾਂ ਦਾ ਸੂਆ ਆਪਣੇ ਕੋਲੇ ਹੀ ਸੂਈ ਸੀਗੀ ਹਰਿੰਦਰ ਬਾਈ। ਇਹਦੇ ਮਗਰ ਵੱਛੀ ਸੀਗੀ ਬਾਈ, ਵੱਛੀ ਡਾਊਨ ਹੋ ਗਈ ਤੇ ਬਾਈ ਪੂਰੀ ਹੋ ਗਈ ਸੀਗੀ।
ਠੀਕ ਆ ਬਾਈ।
ਤੇ ਬਾਕੀ ਆਪਣੇ ਘਰੇ ਸੂਈ ਆ, ਆਪਣੇ ਕੋਲ ਜੇਰ ਦੀ ਸੂਈ ਦੀ ਤਰੀਕ ਸਾਰਾ ਕੁਝ ਆਪਣੀ ਫੁੱਲ ਗਾਰੰਟੀ ਸਾਰੇ ਕਾਸੇ ਦੀ ਬਾਈ।
ਬਈ ਜੇਰ ਜੂਰ ਵੱਲੋਂ ਬੱਚੇ ਬੱਚੇ ਵੱਲੋਂ ਜਮਾ ਓਕੇ ਆ ਬਾਈ।
ਜਮਾਂ ਓਕੇ ਆ ਬਾਈ। ਬਾਕੀ 10 ਦਿਨਾਂ ਤੋਂ ਵੱਧ ਕੋਈ ਬੰਦਾ ਸੂਈ ਨੂੰ ਕੋਈ 15 ਦਿਨ ਵੀ ਹੋਏ ਹੋਣਾ, ਆਪਾਂ ਤਾਂ ਵੀ ਗਾਂ ਫਰੀ ਦੇ ਦਾਂਗੇ ਬਾਈ।
ਤੇ ਲੱਖੇ ਅੱਜ ਦੁੱਧ ਕਿੰਨਾ ਚਵਾਏਗਾ ਜਿਹੜਾ ਥੱਲੇ ਚੋਣ ਵਾਲਾ ਦੁੱਧ ਬਾਈ?
15 ਕਿੱਲੋ ਦੁੱਧ ਬਈ ਡੱਬੇ ਮਰਾ ਦਾਂਗੇ ਹਰਿੰਦਰ, ਕੋਈ ਬੰਦਾ ਆ ਜਾਵੇ ਚੋਣ ਬਈ ਆਪਣੇ ਕੋਲੇ ਪੱਕੀ ਸਾਈ ਕਰਕੇ।
15 ਕਿੱਲੋ ਦੁੱਧ ਤੇ ਕੀ ਮੁੱਲ ਚ ਦੇਵਾਂਗੇ ਬਾਈ?
ਹਾਂਜੀ ਬਾਈ, ਅੱਜ ਬਈ ਹਾਂ ਨਾ ਹੀ 45000 ਦੀ ਦੇਣੀ, ਆਪਣੇ ਪੈਸੇ ਵੀ ਹਰਿੰਦਰ ਪੂਰੇ ਕਰਦੀ ਤੈਨੂੰ ਪਤਾ ਬੱਚੇ ਨਾਲ ਹੀ ਗਾਂ ਸੱਜਰ ਹੁੰਦੀ ਹੈ ਹਨਾ, ਵੀ ਆਪਣੇ ਨਾਲ ਘਰੇ ਸੂਈ ਵੀ ਆ ਤਾਂ ਕਰਕੇ ਆ, ਭਾਵੇਂ ਊਂ ਤਾਂ 55,000 ਦੀ ਦੁੱਧ ਦੇ ਹਿਸਾਬ ਨਾਲ ਮਗਰ ਵੱਛੀ ਖੜੀ ਹੁੰਦੀ ਆ, ਜਿਹੜਾ 7 ਦੀ ਵੇਚ ਲੈਂਦੇ ਬੱਚੀ ਮੈਂ 45,000 ਰੁਪਏ ਦੇਣੀ ਆ ਵੀ ਕੋਈ ਵੀਰ ਭਰਾ ਕੋਈ ਕਸਾਈ ਨਾ ਕਰੇ ਵੀ ਆਪਦੀ ਮਰਜ਼ੀ ਨਾਲ 100 ਰੁਪਏ ਛੋਟ ਕਰਨੀ ਆ।
ਹਾਂ ਹਾਂ, ਜੇ ਬੱਚਾ ਹੁੰਦਾ ਹਾਂ ਹਨਾ।
ਜਿਹੜੇ ਵੀਰ ਭਰਾ ਨੇ ਲੈਣੀ ਆ ਬਾਈ ਉਹੀ ਫੋਨ ਕਰੇ ਤੇ ਆਪਦਾ ਬਾਈ ਪੱਕੀ ਸਾਈ ਪਾ ਕੇ ਆ ਜੇ, 2 ਟਾਈਮ 4 ਟਾਈਮ ਚੋ ਗਿਆ ਦੀ ਤਸੱਲੀ ਕਰਕੇ ਲੈ ਜਾਵੇ ਬਾਈ। ਬਾਕੀ ਠੰਡੀ ਸੀ ਆ
ਲੱਖੇ ਤੋਰ ਕਰੀ ਹਨਾ, ਤੂੰ ਥਣ ਥੁਣ ਸੋਹਣਾ ਕਰਮ ਵਾਲੀ ਨੂੰ ਜੇ ਆਪਾਂ ਕਹਿ ਦਈਏ ਕਿ ਨਹੀਂ, ਤੇ ਚਵਾਈ ਵੀ ਸੋਹਣੀ ਆ ਬਾਈ।
ਚਵਾਈ ਬਹੁਤ ਵਧੀਆ ਹਰਿੰਦਰ ਬਾਈ, ਮੋਟੀ ਚਵਾਈ ਪੋਲੀ ਕੋਈ ਐ ਨਹੀਂ ਕਰਦੀ ਆ।
ਠੀਕ ਆ ਨਾ ਬਾਈ। ਤੇ ਕੱਦ ਤੁਸੀਂ ਇਥੋਂ ਆਈਡੀਆ ਕਰ ਹੀ ਲਓ ਹਨਾ ਵੀ ਕਿੰਨਾ ਕੁ ਕੱਦ ਆ। ਤੇ
ਬਾਕੀ ਹਰਿੰਦਰ ਮੈਨੂੰ ਲੱਗਦਾ ਨਹੀਂ ਸੀ ਵੀ ਇੰਨਾ ਦੁੱਧ ਦੇ ਦੂਗੀ ਇਹ, ਪਰ ਦੁੱਧ ਜਿਹੜੇ ਹਿਸਾਬ ਨਾਲ ਆਪ ਨਿੱਕੀ ਆ ਤੇ ਦੁੱਧ ਨੂੰ ਬਹੁਤ ਖਰੀ ਆ ਬਾਈ।
ਠੀਕ ਆ ਬਾਈ। ਹਾਂ, ਊਂ ਲੱਖੇ ਕਿੰਨਾ ਦੁੱਧ ਚਵਾਵਾਂਗੇ ਹੁਣ ਜੇ ਕੋਈ ਚੋਣ ਆ ਜੇ ਬੰਦਾ ਆਪਣੇ ਕੋਲੇ?
ਹੁਣ ਬਾਈ 15 ਲੀਟਰ ਦੁੱਧ ਆਪਾਂ ਆਪਦੇ ਘਰੋਂ ਚਵਾ ਲਾਂਗੇ ਬਾਈ, ਬਾਕੀ ਅਗਲੇ ਸੇਵਾ ਅਗਲਾ 17 ਕਰ ਲਵੇ, 18 ਕਰ ਲਵੇ, ਭਾਵੇਂ 10 ਰਹਿ ਜੇ ਬਾਈ।
ਬਿਲਕੁਲ ਹਨਾ ਬਾਈ।
ਹਾਂਜੀ,
ਉਹ ਅਗਲਾ ਆਪਣੇ ਕੋਲੇ ਇੱਕ ਡੰਗ ਦੋ ਡੰਗ ਆਪਦੀ ਚੋ ਲਵੇ ਹਨਾ।
ਆਪਦੀ ਇੱਥੇ ਤਸੱਲੀ ਕਰ ਲਵੇ ਬਾਈ, ਜਦੋਂ ਤਸੱਲੀ ਹੋ ਗਈ ਉਦੋਂ ਲੈ ਜਾਵੇ ਹਨਾ, ਆਪਾਂ ਕਿਹੜਾ ਵੀ ਧੱਕਾ ਕਰਨਾ ਵੀ ਜਾਂ ਚੋਣ ਤੋਂ ਜਵਾਬ ਦੇਣਾ ਕਿ ਇਹਨੂੰ, ਅਗਲਾ ਚੋ ਕੇ ਲਿਜਾਵੇ ਬਾਈ।
ਤੇ 15 ਕਿੱਲੋ ਦੁੱਧ ਤੇ ਮੁੱਲ 45,000।
ਮੁੱਲ 45,000 ਰੁਪਏ ਸਿਰਫ ਹੀ ਹਾਂ।
ਲੱਖੇ ਬਾਈ ਦੂਸਰੇ ਨੰਬਰ ਵਾਲੀ ਬਾਰੇ ਦੱਸ ਦੀ, ਪਹਿਲਾਂ ਤਾਂ ਇਹਦੀ ਫੇਸ ਫੂਸ ਕੁਆਲਿਟੀ ਤੇ ਇਹਦੇ ਕੱਦ ਕੁੱਦ ਦੀ ਜੱਜਮੈਂਟ ਲਵਾ ਦੀ ਨਾ ਬਾਈ।
ਕਾਦਾ ਹਰਿੰਦਰ ਬਾਈ ਦੇਖ ਲੈਦਾ ਫੁੱਲ ਹੀ ਆ। ਬਾਕੀ ਪਹਿਲਾਂ ਵੱਛੀ ਆ ਹਰਿੰਦਰ, ਇਹ ਪਲੂਣ ਹੀ ਮੂੰਹ ਛੇ ਦੰਦ ਆ ਬਾਈ, ਤੋਕੜਾ ਤੇ ਸਾਂਭ ਉਹ ਜੇ ਘਰੋਂ ਹੀ ਆਈ ਆ ਵਿਚਾਰੀ।
ਹਾਂ ਠੀਕ ਆ ਬਾਈ,
ਤੇ ਦੁੱਧ ਜਿੱਦਾਂ ਲੈ ਕੇ ਆਂਦੀ 5 ਕਿੱਲੋ ਸੀਗਾ ਬਾਈ ਥੱਲੇ ਸਾਰੇ, ਜਦੋਂ 7 ਕਿੱਲੋ ਦੁੱਧ ਆ ਇਹਦੇ ਆਪਣੇ ਕੋਲ ਆਈ ਨੂੰ 4 ਦਿਨ ਹੀ ਹੋਏ ਹਜੇ ਬਾਈ ਸਾਰੇ।
ਠੀਕ ਆ ਬਾਈ। ਲੱਖੇ ਦੁੱਧ ਕਿੰਨਾ ਦੱਸਿਆ ਇਹਦੇ ਥੱਲੇ ਹੁਣ?
7 ਲੀਟਰ ਦੋਵਾਂ ਵੇਲਿਆਂ ਦਾ ਬਾਈ।
7 ਲੀਟਰ ਦੁੱਧ, ਤੇ ਇਹ ਕੀ ਭਾਅ 'ਚ ਦੇਵੇਂਗਾ?
ਇਹ ਹਰਿੰਦਰ ਬਾਈ 15000 ਰੁਪਏ ਦੇਣੀ, ਤੇ ਏਡੀ ਵੱਛੀ ਕੋਈ 15000 ਰੁਪਏ ਦਿੰਦਾ ਨਹੀਂਗਾ ਬਿਨਾਂ ਦੁੱਧ ਵਾਲੀ ਵੀ। ਅਗਲਾ 30 35000 ਰੁਪਏ ਮੰਗਦਾ, ਤੇ ਆਪਾਂ 15000 ਚ ਦੁੱਧ 7 ਕਿਲੋ ਵਾਲੀ ਵੱਛੀ ਦੇਣੀ, ਨਾਲ ਹੈ ਵੀ ਵੱਛੀ ਆ, ਵਹਿ ਡੰਗ ਆ ਹਨਾ। ਤੇ ਕੋਈ ਵੀਰ ਭਰਾ ਇਹ ਚ ਵੀ ਨਾ ਕਸਾਈ ਕਰੇ, ਇਹ ਚ ਵੀ 100 ਰੁਪਏ ਬਾਈ ਛੋਟ ਹੀ ਹੋਣੀ ਆ। 15000 ਮੁੱਲ ਉਹ ਜਿਹੀ ਆ ਬਸ। ਜਿਹੜੇ ਵੀਰ ਨੇ 15000 ਰੁਪਏ ਆਪਾਂ ਨੂੰ ਦੇਣਾ, ਉਹ ਆਪਾਂ ਨੂੰ ਫੋਨ ਲਾਵੇ, 14000 ਰੁਪਏ ਵਾਲਾ ਵੀ ਆਪਾਂ ਨੂੰ ਬੰਦਾ ਫੋਨ ਨਾ ਲਾਵੇ।
ਤੋਰੀਏ ਬਈ।
ਬਾਕੀ ਚਾਰਾਂ ਥਣਾਂ ਦੀ ਫੁੱਲ ਗਾਰੰਟੀ ਆ ਬਈ, ਕਿਸੇ ਥਣ 'ਚ ਭੂਰ ਛਿੱਟਾ ਹੋਵੇ, ਕੋਈ ਵੱਧ ਘੱਟ ਹੋਵੇ, ਆਪਾਂ ਬੈਠੇ ਆ ਬਾਈ।
ਠੀਕ ਆ ਨਾ ਬਈ। ਉਹ ਥਣਾਂ ਥੁਣਾ ਦੀ ਚਵਾਈ ਚੁਈ ਓਕੇ ਬਈ?
ਥਣਾਂ ਦੀ ਚਵਾਈ ਦੀ ਇਹਦੀ ਆਪਣੀ ਅਗਲੇ ਘਰ ਤੱਕ ਦੀ ਦੁੱਧ ਦੀ ਵੀ ਗਾਰੰਟੀ ਆ ਬਾਈ। 7 ਕਿਲੋ ਦੁੱਧ ਨਾ ਦੇਵੇ ਤਾਂ ਬਾਈ ਆਪਣੇ ਘਰੇ ਛੱਡ ਜਾਵੇ।
ਬਸ ਠੀਕ ਆ ਨਾ ਜੀ, ਮੋੜੀ ਬਈ। ਥੋੜੀ ਜਿਹੀ ਗੌਰ ਨਹੀਂ ਹੋਈ ਵੀ ਵੱਛੀ ਦੀ ਹਨਾ ਜੇ।
ਹੁਣ ਵੀ ਹਰਿੰਦਰ ਦੇ ਦੁੱਧ ਵੱਧ ਜਾਣੇ ਨੇ, 10 11 ਕਿਲੋ ਦੁੱਧ ਐਂ ਵੀ ਕਰ ਜੂਗੀ ਬੰਦਾ, ਕੋਈ ਚੰਗੀ ਸੇਵਾ ਵਾਲਾ ਲੈ ਗਿਆ ਨਾ।
ਤੇ ਬਾਕੀ ਚਲੋ ਦੁੱਧ ਦੁੱਧ ਤਾਂ ਸੇਵਾ ਦਾ ਹੁੰਦਾ ਬਾਈ ਕਿ ਨਹੀਂ? ਜੇ ਕੋਈ ਸੱਜਣ ਸੇਵਾ ਵੱਧ ਕਰ ਲੂਗਾ ਤਾਂ ਕੋਈ ਵੱਧ ਵੀ ਚਲੂਗਾ ਕਿ ਨਹੀਂ?
ਸਹੀ ਗੱਲ ਆ ਬਾਈ।
ਜਿਹਨੇ ਸੇਵਾ ਘੱਟ ਕਰਨੀ ਆ। ਤੇ ਲੱਖੇ ਕਿੰਨਾ ਦੱਸਿਆ ਇਹ ਥੱਲੇ ਦੁੱਧ ਬਾਈ?
7 ਕਿਲੋ ਬਾਈ।
7 ਕਿਲੋ ਦੁੱਧ।
7 ਲੀਟਰ ਦੁੱਧ ਬਾਈ।
ਤੇ ਮੁੱਲ ਇਹਦਾ ਆਪਾਂ ਕੀਤਾ ਏ?
15000 ਰੁਪਏ ਬਾਈ।
15000 ਦੀ ਦੇਣੀ ਆਪਾਂ ਹਨਾ। ਤੇ ਬਾਕੀ ਬਾਈ ਕਹਿੰਦਾ ਵੀ ਊਂ ਇਹ ਲੈਣਾ ਆਪਾਂ ਇਹਦੀ ਯਾਦ ਬਰੀਡ ਦਾ ਹੀ ਆ ਹਨਾ ਮੁੱਲ।
ਹੋ ਜਾਏਗਾ ਨਾ।
ਤੇ ਸਹੀ ਗੱਲ ਆ ਲੱਖੇ, ਕੋਈ ਵੱਛੀ ਵੀ ਪਾਲੇ ਹਨਾ, ਤੇ ਉਹਨੂੰ ਵੀ ਘੱਟੋ ਘੱਟ 30 35,000 ਦੀ ਲੈ ਕੇ ਫਿਰ ਗਾਂਹ ਗੱਭਣ ਕਰਾਊਗਾ, 9 ਮਹੀਨੇ ਸਾਂਭੂਗਾ ਵੀ ਕਿ ਨਹੀਂ?
ਹਾਂਜੀ ਬਾਈ, ਸਹੀ ਗੱਲ ਆ ਬਾਈ।
ਇਹ ਜੇ ਗੱਭਣ ਵੀ ਹੋ ਗਈ ਤੇ ਗੱਭਣ ਤੋਕੜ ਵੀ ਮੇਰੇ ਹਿਸਾਬ ਨਾਲ ਹਨਾ 35 40,000 ਦੀ ਤਾਂ ਹੈਗੀ ਆ।
ਹੈਗੀ ਆ ਬਾਈ। ਬਾਕੀ ਜਦੋਂ ਤਾਜੀ ਸੂੰਦੀ ਹੋਊਗੀ ਬਾਈ ਦੁੱਧ ਵੀ ਚੰਗਾ ਦੇਊ ਗਾਂ ਨੂੰ ਹਨਾ, ਨਵਾਂ ਅੰਗ ਆ। ਤੇ ਬਾਕੀ 70 75,000 ਰੁਪਏ ਦੀਆਂ ਏਡੀਆਂ ਏਡੀਆਂ ਵੱਛੀਆਂ ਮਿਲਦੀਆਂ ਜਿੱਡੇ ਹਿਸਾਬ ਨਾਲ ਦੀ ਜਾਤ ਬਰੀਡ ਆ ਤੇ ਬਾਈ ਕੱਦ ਕਾਠ ਆ। ਤੇ ਬਾਕੀ ਤੇਜ਼ੀ ਉਹ ਤਾਂ ਲੱਖ ਰੁਪਏ ਤੱਕ ਕੋਈ ਜਾ ਵੜਦੀ ਆ ਗੱਲ। ਹੁਣ ਤੈਨੂੰ ਬਸ ਥੋੜਾ ਜਿਹਾ ਹੋਇਆ ਹਨਾ ਕੰਮ।
ਬਾਕੀ ਦੰਦਾਂ 'ਚ ਇਹਦਾ ਮਤਲਬ ਨਵਾਂ ਹਾਣ ਆ ਕੋਈ।
ਹਾਂ, ਨਵਾਂ ਹਾਣ ਪਹਿਲਣ ਵੱਛੀ ਯਾਰ, ਕੋਈ ਚੱਕਰ ਵਾਲੀ ਗੱਲ ਹੀ ਨਹੀਂ ਬਾਈ। ਬਾਕੀ ਅੰਗ ਸਹੀ ਆ, ਕੋਈ ਐਂ ਕੋਈ ਹੁੱਡਾ ਬੈਠਾ ਹੋਊ ਜਾਂ ਕੋਈ ਹੋਰ ਕੇ ਥਣ 'ਚ ਕੋਈ ਨੁਕਸ ਹੋਊ ਜਾਂ ਕੋਈ ਹੋਰ ਗਿੱਟਾ ਵਿੰਗਾ ਟੇਢਾ ਹੋਊਗਾ।
ਤੇ ਲੱਖੇ ਬਾਈ ਜਾਂਦੇ ਜਾਂਦੇ ਫਾਰਮ ਦੀ ਲੋਕੇਸ਼ਨ ਬੋਲ ਕੇ ਨੰਬਰ ਬੋਲ ਦਿਓ ਬਾਈ।
ਪਿੰਡ ਆਪਣਾ ਬਾਈ ਕੋਟ ਕਰੋੜ ਖੁਰਦ, ਜ਼ਿਲ੍ਹਾ ਫਿਰੋਜ਼ਪੁਰ। ਹਰਿੰਦਰ ਬਾਈ ਫੋਨ ਨੰਬਰ 7973070893। ਇੱਕ ਵਾਰੀ ਹਰਿੰਦਰ ਆਪਣੀ ਜ਼ਰੂਰੀ ਬੇਨਤੀ ਆ ਬਾਈ, ਕਿਸੇ ਵੀਰ ਭਰਾ ਨੇ ਪਸ਼ੂ ਲੈਣਾ ਬਾਈ, ਆਪਣੀਆਂ ਲਿਆਂਦੀਆਂ ਹੁੰਦੀਆਂ ਹਰਿੰਦਰ, ਆਪਣੇ ਕੋਈ ਨਾ ਇਹ ਘਰ ਦੀ ਮੇਰੀ ਨਾ ਇਹ ਘਰ ਦੀ, ਤਸੱਲੀ ਕਰਕੇ ਲੈ ਜਾਓ। ਬਾਅਦ ਚ ਬਾਈ ਨਾ ਇੰਨਾ ਟਾਈਮ ਹੁੰਦਾ ਸਾਡੇ ਕੋਲੇ ਵੀ ਇਹ ਪੱਠੇ ਘੱਟ ਖਾਂਦੀ ਆ ਜਾਂ ਦੁੱਧ ਘੱਟ ਗਈ ਜਾਂ ਵੱਧ ਗਈ, ਬਾਈ ਦੁਆ ਤੁਹਾਡੀ ਸਿਰਦਰਦੀ, ਆਪਣੇ ਘਰੋਂ ਤਸੱਲੀ ਕਰ ਲਓ ਫੁੱਲ ਬਾਈ ਹਨਾ ਹਰਿੰਦਰ।
ਬਿਲਕੁਲ ਬਾਈ ਹਾਂ।
ਵੀ ਬਾਅਦ ਚ ਐਵੇਂ ਸਾਰੇ ਬੰਦਿਆਂ ਨੂੰ ਫੋਨ ਲਾ ਲਾ ਕੇ ਬਾਈ ਸਾਨੂੰ ਪੈਸੇ ਘੱਟ ਕਰਾ ਦਿਓ, ਹੁਣ ਸਾਨੂੰ ਐਂ ਕਰਾ ਦਿਓ, ਪਿੱਛੋਂ ਪੈਸੇ ਘੱਟ ਕਰਾਏ ਕਿਹੜਾ ਤੁਹਾਡੀ ਬਾਈ ਗਾਂ ਦੁੱਧ ਵੱਧ ਜਾਂਦੀ ਜਾਂ ਵੀ ਉਹ ਜੀ ਗੱਲਬਾਤ ਆ ਵੀ ਉਹ ਜਾਂ।
ਹਾਂ ਦੁੱਧ ਬਾਈ ਜੇ ਕੋਈ ਵੀ ਵਪਾਰੀ ਆ ਉਹਦੇ ਫਾਰਮ ਤੇ ਤਸੱਲੀ ਕਰ ਲਓ, ਜੇ ਨਹੀਂ ਪਸੰਦ ਤਾਂ ਨਾ ਖਰੀਦੋ ਹਨਾ।
ਹਾਂ, ਬਾਕੀ ਪਿੰਡ ਦੇ ਰਿਸ਼ਤੇਦਾਰ ਜਿੰਨੇ ਵੀ ਆ ਬਾਈ ਲੈਣ ਆਏ ਨਾਲ ਆਓ, ਵੀ ਜਦੋਂ ਲੈ ਗਿਆ ਅਗਲਾ ਉਦੋਂ ਥੋੜਾ ਤੁਹਾਨੂੰ ਸਾਹਮਣੇ ਚ ਬਾਈ ਬਾਈ ਦੇ ਵਿੱਚ ਤੁਰੇ ਫਿਰਦੇ ਤੁਹਾਡੇ ਮੂੰਹ ਮੁਲਾਜ਼ਮ ਨੂੰ ਸਾਨੂੰ ਵੀ ਅਗਲੇ ਨਾਲ ਕੋਈ ਗੱਲਬਾਤ ਕਰਨੀ ਪੈਂਦੀ ਹੈ ਹਨਾ। ਹੁਣ ਜੀ ਹਰਿੰਦਰ ਬਾਈ ਆਪਣਾ ਲਿਆਂਦਾ ਹੁੰਦਾ, ਤੁਸੀਂ ਆਪਦੀ ਸਮਝ ਆਪਦੀ ਤਸੱਲੀ ਕਰਕੇ ਫੇਰ ਲੈ ਕੇ ਜਾਓ ਬਾਈ।
ਬਾਕੀ ਭਾਅ ਉਹੋ ਜਿਹੀ ਆ, ਜੇ ਕੋਈ ਹੁਣ ਕਹਿਣ ਦਾ ਮਤਲਬ 70 75,000 ਦੀ ਗਾਂ ਤਾਂ ਉਹ ਚ ਹੋਈ ਜੀ ਚੀਜ਼ ਹੁੰਦੀ ਆ।
ਹਾਂ,
ਹੁਣ ਜੇ 15,000 ਵਾਲੀ ਚ ਬੰਦੇ ਨੂੰ ਹਨਾ, ਉਹਦਾ ਬੰਦੇ ਨੂੰ ਆਪ ਦੀ ਸਮਝ ਆ ਵੀ 7 ਕਿਲੋ ਚੋਣਾ, 6 ਕਿਲੋ ਚੋਣਾ ਕਿ 10 ਕਿਲੋ ਚੋਣਾ ਕਿ ਨਹੀਂ।
ਸਹੀ ਗੱਲ ਆ ਬਾਈ।
ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਹੋਰ ਕੋਈ ਵੀ ਤਸੱਲੀ ਪਰਖ ਕਰਨੀ ਹੈ ਬਾਈ ਲੱਖੇ ਦਾ ਨੰਬਰ ਸਕਰੀਨ ਦੇ ਉੱਪਰ ਚੱਲਦਾ ਰਹੂਗਾ, ਲਾ ਲਿਓ ਬਾਈ ਨੂੰ ਫੋਨ। ਜਿਉਂਦੇ ਵੱਸਦੇ ਰਹੋ ਜੀ, ਧੰਨਵਾਦ।